ਕੀ ਤੁਹਾਨੂੰ ਪਤਾ ਹੈ ਸਿੱਖ ਰਾਜ ਦਾ ਆਖਰੀ ਮਹਾਰਾਜਾ ਕੌਣ ਸੀ? ਸਤਿ ਸ਼੍ਰੀ ਅਕਾਲ ਜੀ। ਅੱਜ ਗੱਲ ਕਰਾਂਗੇ ਅੱਜ ਦੇ ਇਤਿਹਾਸ ਬਾਰੇ। ਅੱਜ ਦੇ ਦਿਨ ਦਸ ਮਈ ਅਠਾਰਾਂ ਸੌ ਸਤਾਸੀ ਨੂੰ ਪੰਜਾਬ ਦੇ ਆਖਰੀ ਮਹਾਰਾਜੇ ਮਹਾਰਾਜਾ ਦਲੀਪ ਸਿੰਘ ਨੇ ਬ੍ਰਿਟਿਸ਼ ਰਾਜ ਵਿਰੁੱਧ ਬਗਾਵਤ ਕੀਤੀ ਸੀ ਤੇ ਇਸ ਵਿੱਚ ਉਹਨਾਂ ਨੇ ਰੂਸ ਦੇ ਤਤਕਾਲੀ ਸ਼ਾਸਕ ਅਲੈਗਜ਼ੈਂਡਰ ਤੀਜੇ ਤੋਂ ਮਦਦ ਮੰਗੀ। ਇਸ ਵਿੱਚ ਪੰਜਾਬ ਦੀ ਮੁੜ ਪ੍ਰਾਪਤੀ ਲਈ ਆਰਥਿਕ ਅਤੇ ਫੌਜੀ ਮਦਦ ਦੀ ਮੰਗ ਕੀਤੀ ਗਈ, ਤਾਂ ਜੋ ਅੰਗਰੇਜ਼ਾਂ ਖਿਲਾਫ ਸੁਚਾਰੂ ਢੰਗ ਨਾਲ ਜੰਗ ਲੜੀ ਜਾ ਸਕੇ। ਜਦੋਂ ਅਠਾਰਾਂ ਸੌ ਸੱਠ ਈਸਵੀ ਵਿੱਚ ਪੰਜਾਬ ਦੇ ਆਖਰੀ ਮਹਾਰਾਜਾ ਮਹਾਰਾਜਾ ਦਲੀਪ ਸਿੰਘ ਜੀ ਨੂੰ ਇਹ ਪਤਾ ਲੱਗਿਆ ਕਿ ਉਸ ਦੀ ਮਾਂ ਮਹਾਰਾਣੀ ਜਿੰਦਾ ਨੇਪਾਲ ਵਿੱਚ ਰੋ ਰੋ ਕੇ ਅੰਨ੍ਹੀ ਹੋ ਚੁੱਕੀ ਹੈ, ਉਹਨਾਂ ਨੇ ਅੰਗਰੇਜ਼ਾਂ ਪਾਸੋਂ ਆਪਣੀ ਮਾਤਾ ਨੂੰ ਮਿਲਣ ਦੀ ਇੱਛਾ ਪ੍ਰਗਟ ਕੀਤੀ। ਅੰਗਰੇਜ਼ਾਂ ਨੂੰ ਇਹ ਯਕੀਨ ਹੋ ਚੁੱਕਾ ਸੀ ਕਿ ਮਹਾਰਾਜਾ ਦਲੀਪ ਸਿੰਘ ਸਿੱਖੀ ਤੋਂ ਪੂਰੀ ਤਰ੍ਹਾਂ ਦੂਰ ਹੋ ਚੁੱਕਾ ਹੈ ਤੇ ਈਸਾਈਆਂ ਦੀ ਰੰਗਤ ਵਿੱਚ ਰੰਗ ਚੁੱਕਾ ਹੈ। ਅੰਗਰੇਜ਼ਾਂ ਨੇ ਮਹਾਰਾਜਾ ਦਲੀਪ ਸਿੰਘ ਨੂੰ ਭਾਰਤ ਜਾਣ ਦੀ ਇਜਾਜ਼ਤ ਦੇ ਦਿੱਤੀ, ਪਰ ਉਹਨਾਂ ਨੇ ਇੱਕ ਸ਼ਰਤ ਰੱਖੀ ਕਿ ਉਹ ਪੰਜਾਬ ਵਿੱਚ ਨਹੀਂ ਜਾ ਸਕਦਾ। ਮਹਾਰਾਜਾ ਦਲੀਪ ਸਿੰਘ ਨੂੰ ਕਲਕੱਤੇ ਪੁੱਜਣ ਤੇ ਸਪੈਂਸਰ ਹੋਟਲ ਵਿੱਚ ਠਹਿਰਾਇਆ ਗਿਆ ਤੇ ਮਹਾਰਾਣੀ ਜਿੰਦ ਕੌਰ ਨੂੰ ਲੈਣ ਲਈ ਅੰਗਰੇਜ਼ ਸਰਕਾਰ ਨੇ ਆਪਣੇ ਨੁਮਾਇੰਦੇ ਨੇਪਾਲ ਭੇਜੇ। ਮਹਾਰਾਣੀ ਜਿੰਦਾ ਅੱਠ ਫਰਵਰੀ ਅਠਾਰਾਂ ਸੌ ਇਕਾਹਠ ਈਸਵੀ ਨੂੰ ਸਪੈਂਸਰ ਹੋਟਲ ਵਿੱਚ ਪੁੱਜੀ। ਮਾਂ ਪੁੱਤ ਦੀ ਇਹ ਮੁਲਾਕਾਤ ਤੇਰਾਂ ਸਾਲ ਬਾਅਦ ਹੋਈ ਸੀ। ਚਿਰਾਂ ਦੇ ਵਿਛੜੇ ਮਾਂ ਪੁੱਤ ਗਲੇ ਮਿਲੇ। ਜਦੋਂ ਮਹਾਰਾਜਾ ਦਲੀਪ ਸਿੰਘ ਆਪਣੀ ਮਾਂ ਦੇ ਪੈਰੀਂ ਪੈਣ ਲੱਗੇ ਤਾਂ ਉਹਨਾਂ ਦੀ ਮਾਂ ਨੇ ਆਪਣਾ ਸੱਜਾ ਹੱਥ ਉਹਨਾਂ ਦੇ ਸਿਰ ਤੇ ਫੇਰਿਆ, ਤਾਂ ਮਹਾਰਾਣੀ ਇੱਕਦਮ ਪਿੱਛੇ ਹਟ ਗਈ, ਕਿਉਂਕਿ ਮਹਾਰਾਜਾ ਦੇ ਸਿਰ ਤੇ ਕੇਸ ਨਹੀਂ ਸਨ। ਮਹਾਰਾਣੀ ਨੇ ਰੋਂਦੇ ਹੋਏ ਕਿਹਾ ਕਿ ਤੂੰ ਮੇਰਾ ਦਲੀਪ ਸਿੰਘ ਨਹੀਂ ਹੈ। ਮਹਾਰਾਜਾ ਦਲੀਪ ਸਿੰਘ ਨੇ ਕਿਹਾ ਕਿ ਮਾਂ, ਆਪਾਂ ਦੋਨੋਂ ਵਕਤ ਦੇ ਮਾਰੇ ਹੋਏ ਹਾਂ, ਮੈਂ ਹੀ ਤੇਰਾ ਦਲੀਪ ਸਿੰਘ ਹਾਂ। ਮਹਾਰਾਣੀ ਲੰਬੇ ਲੰਬੇ ਹੌਂਕੇ ਭਰਦੀ ਆਪਣੀ ਕਿਸਮਤ ਨੂੰ ਕੋਸਣ ਲੱਗੀ ਕਿ ਮੇਰਾ ਸਰਤਾਜ ਵੀ ਚਲਾ ਗਿਆ ਤੇ ਸਾਡਾ ਰਾਜ ਵੀ ਚਲਾ ਗਿਆ।
ਮੈਂ ਆਪਣੇ ਮੱਥੇ ਤੇ ਵੱਟ ਨਹੀਂ ਪਾਈ, ਪਰ ਅੱਜ ਮੇਰਾ ਸਿੱਖੀ ਦਾ ਤਾਜ ਵੀ ਚਲਾ ਗਿਆ। ਮੈਂ ਅੱਜ ਆਪਣੇ ਆਪ ਨੂੰ ਲੁੱਟੀ ਹੋਈ ਮਹਿਸੂਸ ਕਰ ਰਹੀ ਹਾਂ। ਅੱਜ ਮੇਰੇ ਕੁੱਲ ਵਿੱਚੋਂ ਜਿਵੇਂ ਸਰਬੰਸਦਾਨੀ ਦੇ ਸ਼ਹੀਦ ਬੱਚਿਆਂ ਦਾ ਲਹੂ ਹੀ ਮੁੱਕ ਗਿਆ। ਮਹਾਰਾਣੀ ਦਾ ਸਰੀਰ ਪੂਰੀ ਤਰ੍ਹਾਂ ਨਾਲ ਕੰਬ ਰਿਹਾ ਸੀ। ਇਹ ਦੇਖ ਕੇ ਮਹਾਰਾਜਾ ਦਲੀਪ ਸਿੰਘ ਦਾ ਸੀਨਾ ਚੀਰਿਆ ਗਿਆ। ਉਸ ਨੇ ਆਪਣੀ ਮਾਂ ਦੇ ਪੈਰਾਂ ਹੇਠਾਂ ਡਿੱਗ ਕੇ ਕਿਹਾ ਕਿ ਮਾਂ, ਮੈਂ ਤੇਰੀ ਉਜੜੀ ਜ਼ਿੰਦਗੀ ਮੁੜ ਨਾ ਵਸਾ ਸਕਾਂ। ਮੈਨੂੰ ਨਹੀਂ ਪਤਾ ਕਿ ਮੈਂ ਤੇਰਾ ਰਾਜ ਭਾਗ ਤੈਨੂੰ ਵਾਪਸ ਦੇ ਸਕਾਂ ਜਾਂ ਨਾ, ਤੇਰਾ ਕੋਹੀਨੂਰ ਤੈਨੂੰ ਵਾਪਸ ਮੋੜ ਸਕਾਂ ਜਾਂ ਨਾ, ਪਰ ਅੱਜ ਤੇਰੇ ਚਰਨਾਂ ਦੀ ਸਹੁੰ ਖਾ ਕੇ ਕਹਿੰਦਾ ਹਾਂ ਕਿ ਤੇਰੇ ਕੁੱਲ ਵਿੱਚੋਂ ਗਵਾਚੀ ਸਿੱਖੀ ਨੂੰ ਫਿਰ ਪਰਤਾ ਕੇ ਪ੍ਰਣ ਨਿਭਾਵਾਂਗਾ। ਇਸ ਤੋਂ ਬਾਅਦ ਮਹਾਰਾਜਾ ਦਲੀਪ ਸਿੰਘ ਦਾ ਰੁਖ ਅੰਗਰੇਜ਼ਾਂ ਪ੍ਰਤੀ ਵਿਦਰੋਹੀ ਹੋ ਗਿਆ। ਉਸ ਨੇ ਆਪਣਾ ਕੀਮਤੀ ਸਮਾਨ ਤੇ ਕੋਹੀਨੂਰ ਹੀਰਾ ਅੰਗਰੇਜ਼ਾਂ ਨੂੰ ਵਾਪਸ ਕਰਨ ਲਈ ਕਿਹਾ ਤੇ ਵਾਪਸ ਇੰਗਲੈਂਡ ਜਾਣ ਤੋਂ ਇਨਕਾਰ ਕਰ ਦਿੱਤਾ ਅਤੇ ਭਾਰਤ ਵਿੱਚ ਆਪਣੀ ਮਾਂ ਨਾਲ ਰਹਿਣ ਦੀ ਇਜਾਜ਼ਤ ਮੰਗੀ। ਉੱਧਰ ਪੰਜਾਬ ਦੇ ਵਾਸੀਆਂ ਨੂੰ ਪਤਾ ਲੱਗਾ ਕਿ ਉਹਨਾਂ ਦਾ ਮਹਾਰਾਜਾ ਇਸ ਵਕਤ ਕਲਕੱਤੇ ਵਿੱਚ ਹੈ। ਪੰਜਾਬ ਵਾਸੀਆਂ ਨੇ ਕਲਕੱਤੇ ਵੱਲ ਨੂੰ ਕੂਚ ਕਰ ਦਿੱਤਾ ਤੇ ਦੂਜੇ ਪਾਸੇ ਗੋਰੀ ਸਰਕਾਰ ਵੀ ਮਹਾਰਾਣੀ ਜਿੰਦ ਕੌਰ ਤੋਂ ਡਰਦੀ ਸੀ। ਪਰ ਦਲੀਪ ਸਿੰਘ ਇਸ ਗੱਲ ਤੋਂ ਰਾਜ਼ੀ ਹੋ ਗਿਆ ਕਿ ਉਹ ਆਪਣੀ ਮਾਂ ਨਾਲ ਭਾਰਤ ਤਾਂ ਨਹੀਂ, ਪਰ ਇੰਗਲੈਂਡ ਰਹਿ ਸਕਦਾ ਹੈ। ਤਾਂ ਚਾਰ ਮਈ ਅਠਾਰਾਂ ਸੌ ਇਕਾਹਠ ਨੂੰ ਮਹਾਰਾਜਾ ਦਲੀਪ ਸਿੰਘ ਤੇ ਮਹਾਰਾਣੀ ਜਿੰਦ ਕੌਰ ਬੰਬੇ ਤੋਂ ਇੰਗਲੈਂਡ ਜਾਣ ਲਈ ਸਮੁੰਦਰੀ ਜਹਾਜ਼ ਵਿੱਚੋਂ ਰਵਾਨਾ ਹੋਏ ਤੇ ਪਹਿਲੀ ਜੁਲਾਈ ਅਠਾਰਾਂ ਸੌ ਇਕਾਹਠ ਨੂੰ ਇੰਗਲੈਂਡ ਪੁੱਜੇ। ਅਠਾਰਾਂ ਸੌ ਤਰਾਸੀ ਈਸਵੀ ਵਿੱਚ ਮਹਾਰਾਜਾ ਦਲੀਪ ਸਿੰਘ ਨੇ ਠਾਕੁਰ ਸਿੰਘ ਸੰਧਾਵਾਲੀਆ ਨੂੰ ਤਾਰ ਭੇਜ ਕੇ ਲੰਡਨ ਆਉਣ ਦਾ ਸੱਦਾ ਦਿੱਤਾ। ਠਾਕੁਰ ਸਿੰਘ ਸੰਧਾਵਾਲੀਆ ਦੇ ਸਮਝਾਉਣ ਤੇ ਮਹਾਰਾਜਾ ਦਲੀਪ ਸਿੰਘ ਮੁੜ ਅੰਮ੍ਰਿਤ ਛਕਣ ਲਈ ਤਿਆਰ ਹੋ ਗਏ। ਇਸ ਦੇ ਨਾਲ ਹੀ ਉਹਨਾਂ ਨੇ ਪੰਜਾਬ ਵਿਚਲੀ ਆਪਣੀ ਸਾਰੀ ਜਾਇਦਾਦ ਦੀ ਜਾਣਕਾਰੀ ਵੀ ਮੰਗੀ।
ਠਾਕੁਰ ਸਿੰਘ ਸੰਧਾਵਾਲੀਆ ਨਾਲ ਮਹਾਰਾਜਾ ਦਲੀਪ ਸਿੰਘ ਜੀ ਨੇ ਸਿੱਖ ਧਰਮ ਬਾਰੇ ਭਰਪੂਰ ਚਰਚਾ ਕੀਤੀ। ਠਾਕੁਰ ਸਿੰਘ ਸੰਧਾਵਾਲੀਆ ਨੇ ਗੁਰਬਾਣੀ ਦਾ ਪਾਠ ਸੁਣਾ ਕੇ ਗੁਰਬਾਣੀ ਦੇ ਅਰਥਾਂ ਰਾਹੀਂ ਮਹਾਰਾਜਾ ਸਾਹਿਬ ਦੇ ਮਨ ਵਿੱਚ ਘਰ ਘਰ ਬੈਠੀ ਸਾਰੀ ਈਸਾਈਅਤ ਕੱਢ ਦਿੱਤੀ ਅਤੇ ਸਿੱਖ ਧਰਮ ਵਿੱਚ ਮੁੜ ਪ੍ਰਵੇਸ਼ ਕਰਨ ਦੇ ਲਈ ਮਹਾਰਾਜਾ ਦਲੀਪ ਸਿੰਘ ਨੂੰ ਪੂਰੀ ਤਰ੍ਹਾਂ ਦੇ ਨਾਲ ਤਿਆਰ ਕਰ ਲਿਆ। ਸਰਦਾਰ ਠਾਕੁਰ ਸਿੰਘ ਸੰਧਾਵਾਲੀਆ ਨੇ ਮਹਾਰਾਜਾ ਦਲੀਪ ਸਿੰਘ ਜੀ ਨੂੰ ਉਹਨਾਂ ਦੇ ਮਹਾਰਾਜਾ ਹੋਣ ਦਾ ਅਹਿਸਾਸ ਕਰਾ ਕੇ ਪੰਜਾਬ ਵਿੱਚ ਆਪ ਦੇ ਖੁੱਸੇ ਰਾਜ ਨੂੰ ਮੁੜ ਪ੍ਰਾਪਤ ਕਰਨ ਲਈ ਗੋਰਿਆਂ ਦੇ ਨਾਲ ਜਹਾਦ ਦੇ ਲਈ ਤਿਆਰ ਕਰ ਲਿਆ। ਤੀਹ ਮਾਰਚ ਅਠਾਰਾਂ ਸੌ ਛਿਆਸੀ ਈਸਵੀ ਨੂੰ ਮਹਾਰਾਜਾ ਦਲੀਪ ਸਿੰਘ ਵੀ ਇੰਗਲੈਂਡ ਤੋਂ ਭਾਰਤ ਆ ਗਏ। ਮਹਾਰਾਜਾ ਦਲੀਪ ਸਿੰਘ ਨੇ ਸਰਦਾਰ ਠਾਕੁਰ ਸਿੰਘ ਨੂੰ ਬੰਬੇ ਬੁਲਾਇਆ ਤਾਂ ਜੋ ਉਹ ਖੰਡੇ ਦੀ ਪਾਹੁਲ ਛਕ ਕੇ ਮੁੜ ਸਿੰਘ ਸਜ ਸਕੇ। ਅੰਗਰੇਜ਼ ਸਰਕਾਰ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ ਤਾਂ ਉਹਨਾਂ ਨੇ ਮਹਾਰਾਜਾ ਦਲੀਪ ਸਿੰਘ ਜੀ ਨੂੰ ਅਦਨ ਦੇ ਸਮੁੰਦਰੀ ਪੋਰਟ 'ਤੇ ਰੋਕ ਲਿਆ ਅਤੇ ਅੱਗੇ ਬੰਬਈ ਜਾਣ ਦੀ ਆਗਿਆ ਨਹੀਂ ਦਿੱਤੀ। ਪਰ ਸਰਦਾਰ ਠਾਕੁਰ ਸਿੰਘ ਸੰਧਾਵਾਲੀਆ ਨੇ ਗ੍ਰੰਥੀ ਸਿੰਘ ਸਿੰਘਾਂ ਨੂੰ ਅਦਨ ਭੇਜ ਦਿੱਤਾ ਅਤੇ ਮਹਾਰਾਜਾ ਦਲੀਪ ਸਿੰਘ ਨੂੰ ਅੰਮ੍ਰਿਤ ਛਕਾ ਦਿੱਤਾ। ਹੁਣ ਮਹਾਰਾਜਾ ਦਲੀਪ ਸਿੰਘ ਜੀ ਆਪਣੀ ਰਾਜ ਦੀ ਮੁੜ ਪ੍ਰਾਪਤੀ ਲਈ ਸਰਗਰਮ ਹੋ ਚੁੱਕੇ ਸਨ। ਇਸੇ ਲਈ ਦਸ ਮਈ ਅਠਾਰਾਂ ਸੌ ਸਤਾਸੀ ਵਾਲੇ ਦਿਨ ਸਿੱਖ ਰਾਜ ਦੇ ਆਖਰੀ ਬਾਦਸ਼ਾਹ ਮਹਾਰਾਜਾ ਦਲੀਪ ਸਿੰਘ ਨੇ ਅੰਗਰੇਜ਼ਾਂ ਖਿਲਾਫ ਬਗਾਵਤ ਦੀ ਜੰਗ ਸ਼ੁਰੂ ਕਰ ਦਿੱਤੀ ਤੇ ਰੂਸ ਦੇ ਤਤਕਾਲੀ ਸ਼ਾਸਕ ਅਲੈਗਜ਼ੈਂਡਰ ਤੋਂ ਮਦਦ ਮੰਗੀ, ਜਿਸ ਵਿੱਚ ਪੰਜਾਬ ਰਾਜ ਦੀ ਮੁੜ ਪ੍ਰਾਪਤੀ ਦੇ ਲਈ ਫੌਜੀ ਤੇ ਆਰਥਿਕ ਮਦਦ ਦੇ ਲਈ ਵੀ ਲਿਖਿਆ, ਤਾਂ ਜੋ ਅੰਗਰੇਜ਼ਾਂ ਦੇ ਖਿਲਾਫ ਸੁਚਾਰੂ ਢੰਗ ਨਾਲ ਜੰਗ ਲੜੀ ਜਾ ਸਕੇ।
ਮੁੜ ਪ੍ਰਾਪਤੀ।
ਪਰ ਸ਼ਾਇਦ ਅਕਾਲ ਪੁਰਖ ਨੂੰ ਇਹ ਮਨਜ਼ੂਰ ਨਹੀਂ ਸੀ। ਅਠਾਰਾਂ ਅਗਸਤ ਅਠਾਰਾਂ ਸੌ ਸਤਾਸੀ ਵਾਲੇ ਦਿਨ ਆਪ ਅਕਾਲ ਚਲਾਣਾ ਕਰ ਗਏ ਤੇ ਸਾਰੀ ਵਿਵਸਥਾ ਹੀ ਅਸਫਲ ਹੋ ਗਈ। ਆਪ ਜੀ ਦੀ ਅਸਥੀਆਂ ਨੂੰ ਰਾਜਾ ਸਾਂਸੀ ਲਿਆਂਦਾ ਗਿਆ। ਇੰਜ ਇੱਕ ਹੋਰ ਯੁੱਗ ਦਾ ਅੰਤ ਹੋ ਗਿਆ। ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਮੇਰੇ ਪੇਜ Punjabi guldasta ਨੂੰ ਫੋਲੋ ਵੀ ਜ਼ਰੂਰ ਕਰਿਓ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।